ਸਤਿ ਸ਼੍ਰੀ ਅਕਾਲ ਬਾਈ ਵਾਹਿਗੁਰੂ ਦੀ ਖਾਹਵਸਾ ਵਾਹਿਗੁਰੂ ਦੀ ਜੀ ਸ੍ਰੀ ਸਾਫ ਸਾਹ ਸੰਗਤ ਜੀ ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਸਾਈ ਭਾਈ ਜਰੈਲੋ ਜਿਸ ਦਾ ਨਾਮ ਪਿਆਰ ਦਾ ਸੁਨੇਹਾ ਸੋ ਮੈਂ ਪਹਿਲਾਂ ਤੇ ਕਾਰਪੇਸ਼ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ ਉੱਥੇ 44 ਚੌਂਕ ਦੇ ਵਿੱਚ ਕ੍ਰਾਸ ਦਾ ਕਿੰਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੇ ਇਹਨਾਂ ਦੇ ਉਹ ਪਟਾਇਆ ਜਾਵੇ ਦੂਜਾ ਜਿਹੜਾ ਪਿਆਰ ਦਾ ਸੁਨੇਹਾ ਦੇਣ ਵਾਸਤੇ ਇੱਥੇ ਸੋਢੀ ਸੰਤਾਨ ਗੁਰੂ ਆਨੰਦਪੁਰ ਸਾਹਿਬ ਬੈਠੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਦੇਸ਼ ਤੋਂ ਸੰਗਤਾਂ ਆਤਮਸਤਕ ਹੋ ਕੇ ਇੱਥੋਂ ਸੁਨੇਹਾ ਲੈ ਕੇ ਜਾਂਦੀਆਂ ਉਹ ਜੇ ਕੋਈ ਗੁਰੂ ਗੋਬਿੰਦ ਸਿੰਘ ਜੀ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ ਬਿਲਕੁਲ ਨਹੀਂ ਹੁੰਦੇ ਨੇ ਤੇ ਨਾ ਹੀ ਉਹਨਾਂ ਨੂੰ ਹੁੰਨ ਦਿੱਤਾ ਜਾਊਗਾ ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਆਜੋਤੇ ਕੋਈ ਜਾਨੀ ਮਾਰੀ ਨੁਕਸਾਨ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰੇ ਵਿਦਾਵੇ ਨਹਾਗੋ ਜੀ ਹਰੂ ਰਾਜੀ ਸਦਾ